ਖੇਤੀ ਵਿਰੋਧੀ ਕਾਲੇ ਕਾਨੂੰਨਾਂ ਖਿਲਾਫ ਚੱਲ ਰਹੇ ਮੋਰਚੇ ਦੌਰਾਨ ਸ਼ਹੀਦ ਹੋਏ ਕਿਸਾਨ ਮਜ਼ਦੂਰਾਂ ਨੂੰ ਪਿੰਡਾਂ ਅਤੇ ਸ਼ਹਿਰਾਂ ਵਿੱਚ ਸ਼ਰਧਾਂਜਲੀ ਦੇਣ ਦੇ ਸੱਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕਿਸਾਨਾਂ ਵੱਲੋਂ ਕਿਸਾਨੀ ਸੰਘਰਸ਼ ਦੌਰਾਨ 35 ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਇਸ ਸ਼ਰਧਾਂਜਲੀ ਦੌਰਾਨ ਵਧੇਰੇ ਗਿਣਤੀ ਵਿੱਚ ਔਰਤਾਂ ਵੀ ਸ਼ਾਮਲ ਹੋਈਆਂ। ਸਮਾਣਾ ਪਾਤੜਾਂ ਰੋਡ ਤੇ ਰਿਲਾਇੰਸ ਪੈਟਰੋਲ ਪੰਪ ਤੇ ਕਿਸਾਨ ਯੂਨੀਅਨਾਂ, ਕਿਸਾਨਾਂ ਅਤੇ ਭਾਰੀ ਗਿਣਤੀ ਵਿੱਚ ਔਰਤਾਂ ਵੱਲੋਂ ਇਸ ਚੱਲ ਰਹੇ ਧਰਨੇ ਦੌਰਾਨ ਜੋ ਦਿੱਲੀ ਅੰਦਰ ਕਿਸਾਨ ਸ਼ਹੀਦ ਹੋਏ ਹਨ, ਅੱਜ ਸਾਡੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਹਨ। ਸਾਡੇ ਪੱਤਰਕਾਰ ਨੂੰ ਕਿਸਾਨ ਯੂਨੀਅਨ ਦੇ ਆਗੂ ਬੂਟਾ ਸਿੰਘ ਅਤੇ ਨਛੱਤਰ ਸਿੰਘ ਨੇ ਦੱਸਿਆ। ਸਾਡੇ ਪੱਤਰਕਾਰ ਨੂੰ ਕਿਸਾਨ ਯੂਨੀਅਨ ਦੇ ਆਗੂ ਬੂਟਾ ਸਿੰਘ ਤੇ ਨਛੱਤਰ ਸਿੰਘ ਨੇ ਦੱਸਿਆ ਕਿ ਦਿੱਲੀ ਵਿੱਚ ਕਿਸਾਨ ਕਾਲੇ ਕਾਨੂੰਨਾਂ ਦੇ ਖਿਲਾਫ ਧਰਨਾ ਲਗਾ ਕੇ ਬੈਠੇ ਹਨ, ਪਰ ਮੋਦੀ ਸਰਕਾਰ ਉਹਨਾਂ ਨੂੰ ਬਿਲਕੁਲ ਵੀ ਸੁਣਵਾਈ ਨਹੀਂ ਕਰ ਰਹੀ। ਮੋਦੀ ਨੂੰ ਇਹ ਕਾਲੇ ਕਾਨੂੰਨ ਵਾਪਸ ਲੈਣੇ ਚਾਹੀਦੇ ਹਨ ਤਾਂ ਕਿ ਕਿਸਾਨ ਆਪਣੇ ਘਰਾਂ ਵਿੱਚ ਵਾਪਸ ਆ ਸਕਣ ਤੇ ਇਸ ਧਰਨੇ ਨੂੰ ਖਤਮ ਕੀਤਾ ਜਾ ਸਕੇ, ਪਰ ਮੋਦੀ ਸਰਕਾਰ ਕਿਸੇ ਦੀ ਵੀ ਨਹੀਂ ਸੁਣ ਰਹੀ। ਬੂਟਾ ਸਿੰਘ ਨੇ ਮਹਿਲਾ ਪੱਤਰਕਾਰ ਤੇ ਕੀਤੀ ਬਦਸਲੂਕੀ ਦੇ ਖਿਲਾਫ ਕਿਹਾ ਕਿ ਪੰਜਾਬ ਦੇ ਸਾਂਸਦ ਤੇ ਮਾਮਲਾ ਦਰਜ ਕੀਤਾ ਜਾਵੇ। ਕਿਸੇ ਮਹਿਲਾ ਪੱਤਰਕਾਰ ਨਾਲ ਇਸ ਤਰ੍ਹਾਂ ਦੀ ਬਦਸਲੂਕੀ ਕਰਨਾ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਕਿਸੇ ਵੀ ਲੜਕੀ ਨਾਲ ਬਦਸਲੂਕੀ ਕਰਨਾ ਬਹੁਤ ਵੱਡਾ ਜ਼ੁਲਮ ਹੈ ਤੇ ਸਾਡੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਦਿੱਲੀ ਵਿੱਚ ਇਸ ਦੀ ਆਵਾਜ਼ ਵੀ ਉਠਾਈ ਜਾਏਗੀ ਤੇ ਲੜਕੀ ਨੂੰ ਇਨਸਾਫ ਦਿਵਾਇਆ ਜਾਏਗਾ।
ਸਿੰਘ ਮਾਨ ਹੈ ਜੀ, ਪਿੰਡ ਗਾਜੇਵਾਸ, ਬਲਾਕ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਅੱਜ ਕੀ ਪ੍ਰੋਗਰਾਮ ਸੀ ਏਕਤਾ ਉਗਰਾਹਾਂ ਵੱਲੋਂ?
ਅੱਜ ਸਾਡਾ ਪ੍ਰੋਗਰਾਮ ਹੈ ਜੀ, ਜਿਹੜਾ ਦਿੱਲੀ ਦੇ ਵਿੱਚ ਆਪਣੇ ਸਿੰਘ ਸਾਥੀ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਪ੍ਰੋਗਰਾਮ ਹੈ ਜੀ, ਰਿਲਾਇੰਸ ਪੰਪ ਤੇ ਸਮਾਣਾ ਵਿਖੇ, ਜਿੱਥੇ ਪੱਕਾ ਮੋਰਚਾ ਚੱਲ ਰਿਹਾ ਹੈ। ਅਸੀਂ ਉਹਨਾਂ ਨੂੰ 2 ਮਿੰਟ ਦਾ ਮੌਨ ਵਰਤ ਧਾਰਨ ਕਰਕੇ ਸਰਧਾ ਦੇ ਫੁੱਲ ਭੇਟ ਕੀਤੇ ਨੇ ਜੀ।
ਜਿਹੜੀ ਮਹਿਲਾ ਪੱਤਰਕਾਰ ਬਦਸਲੂਕੀ ਕੱਲ੍ਹ ਹੋਈ ਹੈ, ਇੱਕ ਐਮਪੀ ਵੱਲੋਂ ਪੰਜਾਬ ਦੇ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਉਹਦੇ ਬਾਰੇ ਅਸੀਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਜੀ, ਜਿਨ੍ਹਾਂ ਨੇ ਜਿਹੜਾ ਐਮਪੀ ਹੋ ਕੇ ਇੱਕ ਮਹਿਲਾ ਪੱਤਰਕਾਰ ਤੇ ਸਾਡੀ ਭੈਣ ਤੇ ਹੱਥ ਚੁੱਕਦਾ, ਉਹਨਾਂ ਦੇ ਕੈਮਰੇ ਵੀ ਤੋੜੇ ਨੇ, ਹੋਰ ਵੀ ਉਹਨਾਂ ਨੇ ਗੰਦੀ ਸ਼ਬਦਾਵਲੀ ਵਰਤੀ ਹੈ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਜੀ, ਉਹ ਬਹੁਤ ਮਾੜੀ ਗੱਲ ਹੈ ਜੀ ਉਹਨਾਂ ਵਾਸਤੇ।
ਰਿਲਾਇੰਸ ਦੇ ਜਿਹੜਾ ਆਪਣਾ ਟਾਵਰ ਹੈ, ਉਹ ਤੁਸੀਂ ਬੰਦ ਕਰੋ ਆਪਣੇ ਵੱਲੋਂ?
ਹਲੇ ਸਾਡੇ ਸੂਬਾ ਆਗੂਆਂ ਵੱਲੋਂ ਪੂਰਨ ਤੌਰ ਤੇ ਕੋਈ ਬੰਦ ਕਰਨ ਦੀ ਹਦਾਇਤ ਨਹੀਂ ਆਈ ਜੀ। ਜਦੋਂ ਸੂਬੇ ਵੱਲੋਂ ਕੋਈ ਇਸ ਤਰ੍ਹਾਂ ਦੀ ਆਊਗੀ ਤਾਂ ਅਸੀਂ ਪੱਕੇ ਤਰੀਕੇ ਨਾਲ ਉਹਨਾਂ ਨੂੰ ਉਖਾੜ ਕੇ ਸੁੱਟ ਦਾਂਗੇ। ਹਲੇ ਥੋੜ੍ਹਾ ਬਹੁਤਾ ਕਈ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਦੇ ਖੇਤਾਂ 'ਚ ਘਰਾਂ 'ਚ ਉਹ ਟਾਵਰ ਲੱਗੇ ਹੋਏ ਨੇ, ਜੇਕਰ ਉਹ ਜ਼ਿਮੀਂਦਾਰ ਕਹਿੰਦੇ ਨੇ ਵੀ ਅਸੀਂ ਇਸ ਕੰਪਨੀ ਤੋਂ ਕਿਰਾਇਆ ਨਹੀਂ ਲੈਣਾ, ਇਹ ਟਾਵਰ ਹਟਾਏ ਜਾਣ, ਪੱਟੇ ਜਾਣ, ਤਾਂ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ ਜੀ, ਉਹ ਟਾਵਰਾਂ ਨੂੰ ਬੰਦ ਕਰਾਂਗੇ।
ਓਕੇ।
ਪ੍ਰੋਗਰਾਮ ਸਾਡਾ ਇਹੀ ਸੀਗਾ, ਜੋ ਸਾਡੇ ਸ਼ਹੀਦ ਹੋਏ ਨੇਗੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈਗੀ ਤੇ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੀਤਾ ਹੈ 2 ਦਿਨ ਤੇ 26 ਤਰੀਕ ਨੂੰ ਵੱਧ ਤੋਂ ਵੱਧ ਕਿਸਾਨ ਨੇ ਜਿਹੜੇ ਦਿੱਲੀ ਦੇ ਕੂਚ ਕਰਨਗੇ, ਤਾਂ ਕਿ ਅਸੀਂ ਮੋਦੀ ਨੂੰ ਸੁਨੇਹਾ ਲਾਉਣਾ ਹੈ ਕਿ ਅਸੀਂ ਜਾਗ ਚੁੱਕੇ ਹਾਂ, ਜੋ ਤੇ ਆਪਦੇ ਕਾਲੇ ਕਾਨੂੰਨ ਨੂੰ ਵਾਪਸ ਭਲੀ ਭਾਂਤ ਲੈ ਲੈ, ਨਹੀਂ ਇਹਦੇ ਨਤੀਜੇ ਗਲਤ ਨਿਕਲਣਗੇ, ਕਿਉਂਕਿ ਅਸੀਂ ਹੱਕਾਂ ਦੇ ਲਈ ਮਰ ਰਹੇ ਹੈਗੇ, ਹੱਕਾਂ ਦੇ ਲਈ ਅਸੀਂ ਪਰਿਵਾਰ ਖਤਮ ਕਰ ਦਾਂਗੇ। ਜਿਹੜੀ ਸਾਡੀ ਜ਼ਮੀਨ ਹੈ, ਸਾਡਾ ਹੱਕ ਨੇਗੇ, ਇਹ 'ਤੇ ਕਿਸੇ ਕੋਆਪਰੇਟ ਕਰਨ ਦਾ ਕੋਈ ਅਧਿਕਾਰ ਨਹੀਂ। ਜਿਹੜੇ ਤੂੰ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਇਹ ਕਾਨੂੰਨ ਪਾਸ ਕਰੇ ਨੇ। ਸੰਯੁਕਤ ਰਾਸ਼ਟਰ ਦਾ ਮਤਾ ਸੀਗਾ ਜਿਹਦੇ ਵਿੱਚ ਇਹ ਕਾਨੂੰਨ ਪਾਸ ਨਹੀਂ ਹੋ ਸਕਦੇ। ਸੰਵਿਧਾਨ ਵੀ ਗਵਾਹੀ ਦਿੰਦਾ ਹੈ ਕਿ ਜਿਹੜੇ ਕਿਸੇ ਕਿਸਾਨ ਖੇਤੀ ਦੇ ਕਾਨੂੰਨ ਨੇ, ਇਹ ਰੱਦੋ ਬਦਲ ਨਹੀਂ ਕੀਤੇ ਜਾ ਸਕਦੇ, ਤਾਂ ਕਿ ਅਸੀਂ ਕਿਸਾਨ ਆਪਣੇ ਹੱਕਾਂ ਦੇ ਲਈ ਡਟੇ ਹੋਏ ਹੈਗੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਇਹ ਚੀਜ਼ਾਂ ਸਾਰੇ ਕਹਿੰਦੇ। ਸਾਡੇ ਜਿਹੜੇ ਸਾਰੇ ਭੈਣ ਭਰਾ ਨੇ, ਉਹ ਬਾਰੀ ਦੇ ਨਾਲ ਦਿੱਲੀ ਜਾਂਦੇ ਨੇ, ਦਿੱਲੀ ਤੋਂ ਬਾਅਦ ਵਾਪਸ ਆਉਂਦੇ ਨੇ। ਅਸੀਂ ਸਾਡੀਆਂ ਭੈਣਾਂ ਨੇ, ਉਹ ਖੇਤਾਂ ਵਿੱਚ ਕੰਮ ਕਰਦੀਆਂ ਨੇਗੀਆਂ। ਸਾਨੂੰ ਜ਼ਮੀਨ ਹੈ, ਜ਼ਮੀਨ ਨਾਲ ਜੱਟ ਦਾ ਪਿਆਰ ਹੁੰਦਾ ਹੈਗਾ। ਜ਼ਮੀਨ ਅਸੀਂ ਕਿਸੇ ਹਾਲਤ 'ਤੇ ਨਹੀਂ ਛੱਡ ਦੇਵਾਂਗੇ। ਇਹ ਸਾਡੇ ਕਾਨੂੰਨਾਂ ਦੀ ਕੋਈ ਪਰਵਾਹ ਨਹੀਂ, ਅਸੀਂ ਰੱਦ ਕਰਾ ਕੇ ਹੀ ਹੱਟ ਦਮ ਲਵਾਂਗੇ।
ਓਕੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।